ਦੇਖੋ, 1 ਤਰੀਕ ਨੂੰ ਦੇਸ਼ ਦਾ ਕੇਂਦਰੀ ਬਜਟ ਪੇਸ਼ ਹੋਣਾਗਾ। ਅਸੀਂ ਜਦੋਂ ਪ੍ਰੀ ਬਜਟ ਮੀਟਿੰਗ ਜੈਸਲਮੇਰ 'ਚ ਹੋਈ ਸੀ, ਮੈਂ ਦੇਸ਼ ਦੇ ਫਾਈਨਾਂਸ ਮਿਨਿਸਟਰ ਮੈਡਮ ਨਿਰਮਲਾ ਸੀਤਾਰਮਨ ਦੇ ਸਾਹਮਣੇ ਪੰਜਾਬ ਦੀਆਂ ਬਹੁਤ ਸਾਰੀਆਂ ਮੰਗਾਂ ਰੱਖ ਕੇ ਆਇਆ ਸੀਗਾ ਕਿ ਪੰਜਾਬ ਇੱਕ ਬਾਰਡਰ ਸਟੇਟ ਆ ਔਰ 500 ਕਿਲੋਮੀਟਰ ਦਾ ਬਾਰਡਰ ਜਿਹੜਾ ਪਾਕਿਸਤਾਨ ਨਾਲ ਲੱਗਦਾ ਗਾ, ਸਾਡੇ ਉਹਨਾਂ ਪੰਜ ਡਿਸਟ੍ਰਿਕਟਾਂ ਨੂੰ ਘੱਟੋ ਘੱਟ ਟੈਕਸ ਫ੍ਰੀ ਜ਼ੋਨ ਐਲਾਨਿਆ ਜਾਵੇ, ਜਿਹਦੇ ਵਿੱਚ ਗੁਰਦਾਸਪੁਰ, ਪਠਾਨਕੋਟ, ਫਿਰੋਜ਼ਪੁਰ, ਫਾਜ਼ਿਲਕਾ, ਤਰਨਤਾਰਨ ਇਹ ਡਿਸਟ੍ਰਿਕਟ ਆਉਂਦੇ ਨੇ। ਇਹਨਾਂ ਜ਼ਿਲ੍ਹਿਆਂ ਨੂੰ ਜਿਹੜਾ ਟੈਕਸ ਫ੍ਰੀ ਜ਼ੋਨ ਐਲਾਨ ਕੇ ਉੱਥੇ ਨਵੀਂ ਇੰਡਸਟਰੀ ਲਾਈ ਜਾਵੇ ਤਾਂ ਕਿ ਪੰਜਾਬ ਦਾ ਨੌਜਵਾਨ ਉੱਥੇ ਆਪਣੀ ਜਿਹੜੀ ਆ ਰੋਜ਼ਗਾਰ ਉਹਨੂੰ ਮਿਲ ਸਕੇ ਔਰ ਸਾਡੇ ਜਿਹੜੇ ਡਿਸਟ੍ਰਿਕਟ ਨੇਗੇ ਹੋਰ ਤਕੜੇ ਹੋ ਸਕਣ। ਮੈਂ ਇਹ ਮੰਗ ਕਰਕੇ ਆਇਆ ਸੀ। ਇਹਦੇ ਨਾਲ ਹੀ ਜਿਹੜੇ ਬਾਰਡਰ ਡਿਸਟ੍ਰਿਕਟ ਨੇਗੇ, ਉਹਨਾਂ ਦੇ ਅੰਦਰ ਹੋਰ ਬੇਸਿਕ ਜਿਹੜਾ ਪੁਲਿਸ ਦਾ ਇਨਫਰਾਸਟ੍ਰਕਚਰ ਆ ਉਹਨੂੰ ਵਧਾਉਣ ਦੇ ਲਈ, ਨਵੇਂ ਪੁਲਿਸ ਸਟੇਸ਼ਨ ਬਣਾਉਣ ਦੇ ਲਈ, ਨਵੀਂ ਜਿਹੜੀ ਆ ਇਕਵਿਪਮੈਂਟ ਲੈ ਕੇ ਆਉਣ ਲਈ 1000 ਕਰੋੜ ਦੀ ਮੰਗ ਕੀਤੀ ਆ। ਤੇ ਇਸ ਤੋਂ ਬਿਨਾਂ ਦੋ ਟ੍ਰੇਨਾਂ, ਬੰਦੇ ਭਾਰਤ ਟ੍ਰੇਨਾਂ ਜਿਹੜੀਆਂ ਨੇ ਅੰਮ੍ਰਿਤਸਰ ਸਾਹਿਬ ਤੋਂ ਲੈ ਕੇ ਦਿੱਲੀ ਤੱਕ, ਬਠਿੰਡਾ ਤੋਂ ਲੈ ਕੇ ਦਿੱਲੀ ਤੱਕ ਚਲਾਉਣ ਦੀ ਮੰਗ ਕੀਤੀ ਆ। ਔਰ ਨਵਾਂ ਰੇਲਵੇ ਟਰੈਕ ਖਾਸ ਕਰਕੇ ਰਾਜਪੁਰਾ ਤੋਂ ਚੰਡੀਗੜ੍ਹ ਨਾਲ, ਕਿਉਂਕਿ ਬਹੁਤ ਚਿਰੋਂ ਪੁਰਾਣੀ ਮੰਗ ਆ ਔਰ ਪੂਰਾ ਮਾਲਵਾ ਜਿਹੜਾ ਉਹ ਰੇਲਵੇ ਕਨੈਕਟੀਵਿਟੀ ਰਾਹੀਂ ਚੰਡੀਗੜ੍ਹ ਟੁੱਟਿਆ ਹੈਗਾ, ਉਹਨੂੰ ਬਹਾਲ ਕਰਨ ਦੀ ਮੰਗ ਕੀਤੀ ਹੈ ਕਿ ਤੁਰੰਤ ਨਵਾਂ ਟਰੈਕ ਬਣਾਇਆ ਜਾਵੇ। ਇਸ ਤੋਂ ਬਿਨਾਂ ਪੰਜਾਬ ਕਿਉਂਕਿ ਖੇਤੀਬਾੜੀ ਸੂਬਾ ਗਾ, ਪੰਜਾਬ ਦੇ ਕਿਸਾਨ ਨੂੰ ਆਪਾਂ ਕਿਵੇਂ ਜਿਹੜਾ ਪਰਾਲੀ ਵਾਲੀ ਸਮੱਸਿਆ ਤੋਂ ਬਾਹਰ ਕੱਢਣਾ ਗਾ, ਕਿਸ ਤਰ੍ਹਾਂ ਉਹਨੂੰ ਜਿਹੜਾ ਆਪਾਂ ਨੇ ਬਚਾਉਣਾ ਗਾ, ਉਹਦੇ ਲਈ ਵੀ ਅਸੀਂ ਇੱਕ ਪੈਕੇਜ ਦੀ ਮੰਗ ਕਰਕੇ ਆਏਗੇ। ਇਸ ਤੋਂ ਬਿਨਾਂ ਕਿਸ ਤਰ੍ਹਾਂ ਪੰਜਾਬ ਦੇ ਜਿਹੜਾ ਕਿਸਾਨ ਆ ਉਹਨੂੰ ਖੇਤੀਬਾੜੀ ਵਿਭਿੰਨਤਾ ਵੱਲ ਲੈ ਕੇ ਜਾਣਾ ਗਾ, ਡਾਈਵਰਸੀਫਿਕੇਸ਼ਨ ਵੱਲ ਲੈ ਕੇ ਜਾਣਾ ਗਾ, ਉਹ ਵੀ ਅਸੀਂ ਪਲਾਨ ਜਿਹੜਾ ਸਬਮਿਟ ਕੀਤਾ ਮੈਮੋਰੰਡਮ ਦੇ ਰੂਪ ਦੇ ਵਿੱਚ। ਸੋ ਮੈਂ ਸਮਝਦਾ ਗਾ ਕੇਂਦਰ ਸਰਕਾਰ ਸਾਡੀ ਗੱਲ ਮੰਨੂਗੀ, ਕਿਉਂਕਿ ਪਹਿਲਾਂ ਤਾਂ ਪੁਰਾਣੇ ਸਮੇਂ ਜਿੰਨੇ ਬਜਟ ਪੇਸ਼ ਹੋਏ ਨੇਗੇ, ਅੱਜ ਤੱਕ ਪੰਜਾਬ ਨਾਲ ਵਿਤਕਰਾ ਹੁੰਦਾ ਆਇਆ ਗਾ, ਪਰ ਮੈਂ ਸਮਝਦਾ ਦੁਨੀਆ ਜਿਹੜੀ ਉਹ ਆਸ ਤੇ ਕਾਇਮ ਹੈਗੀ। ਸੋ ਇਸ ਵਾਰ ਪੋਜ਼ਿਟਿਵ ਹੋਊਗਾ, ਇਸ ਵਾਰ ਲੱਗਦਾ ਗਾ ਕਿ ਕੇਂਦਰ ਦੇ ਬਜਟ ਦੇ ਅੰਦਰ ਪੰਜਾਬ ਨੂੰ ਸਥਾਨ ਮਿਲੂਗਾ, ਪੰਜਾਬ ਦਾ ਇਨਸਾਫ ਹੋਊਗਾ।